DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਜਲੰਧਰ ਵੈਸਟ ਦੇ ਇਲਾਕਾ ਨਿਵਾਸੀਆਂ ਲਈ ਅੱਜ ਦਾ ਦਿਨ ਅਹਿਮ ਹੈ। ਅੱਜ ਚੋਣਾਂ ਜਿਹੜੀਆਂ ਨੇ ਹੋ ਰਹੀਆਂ ਨੇ, ਤਾਂ ਹੁਣ ਤੱਕ ਦੀ ਜੇਕਰ VOTING ਦੀ ਪਰਸੈਂਟੇਜ ਦੀ ਗੱਲ ਕਰੀਏ ਤਾਂ ਗਿਆਰਾਂ ਵਜੇ ਦੇ ਜਿਹੜੇ ਰੁਝਾਨ ਨੇ ਉਹ ਤੇਈ ਪੁਆਇੰਟ ਚਾਰ ਪਰਸੈਂਟ ਜਿਹੜੀ ਕਿ VOTING ਹੈ ਹੁਣ ਤੱਕ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸਵੇਰ ਤੋਂ ਹੀ ਤੁਹਾਨੂੰ ਅਲੱਗ-ਅਲੱਗ ਬੂਥਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਲੋਕ ਬਹੁਤ ਘੱਟ ਗਿਣਤੀ ਦੇ ਵਿੱਚ ਘਰੋਂ ਬਾਹਰ ਨਿਕਲ ਰਹੇ ਨੇ, ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਡੈਕੋਰੇਸ਼ਨ ਕੀਤੇ ਗਏ ਨੇ, ਬੂਥ ਬਣਾਏ ਗਏ ਨੇ ਤਾਂ ਜੋ ਲੋਕ ਇੱਥੇ ਆਪਣੀ ਜਦੋਂ ਵੋਟ ਪਾ ਕੇ ਆਉਣ ਤਾਂ ਆਪਣੀ ਸੈਲਫੀ ਵੀ ਲੈ ਸਕਣ। ਤਾਂ ਬਜ਼ੁਰਗ ਜ਼ਰੂਰ ਸਵੇਰ ਤੋਂ ਹੀ ਨਜ਼ਰ ਆ ਰਹੇ ਨੇ, ਨੌਜਵਾਨਾਂ ਦੀ ਗਿਣਤੀ ਘੱਟ ਹੈ। ਗੱਲਬਾਤ ਵੀ ਕਰਾਂਗੇ, ਇੱਕ ਬਜ਼ੁਰਗ ਦੇ ਇੱਥੇ ਵੋਟ ਪਾ ਕੇ ਆਏ ਨੇ। ਬਾਬਾ ਜੀ, ਕੀ ਹਾਲ ਨੇ? ਠੀਕ ਹੋ?
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ ਬਜ਼ੁਰਗ ਤਾਂ ਘਰੋਂ ਨਿਕਲ ਗਏ ਨੇ ਵੋਟਾਂ ਪਾਉਣ ਵਾਸਤੇ, ਪਰ ਨੌਜਵਾਨ ਨਹੀਂ ਨਜ਼ਰ ਆ ਰਹੇ ਬੂਥਾਂ ਦੇ ਉੱਤੇ।
ਕਿਉਂ?
ਆ ਗਏ ਨੌਜਵਾਨ ਵੀ ਆ ਰਹੇ ਸਾਰੇ, ਆਹ ਵੇਖੋ, ਆਹ ਨੌਜਵਾਨ ਆ ਗਏ ਨਾਲ।
ਨੌ ਨੌਜਵਾਨ ਇਹ ਦੇਖੋ, ਇਹ ਸਾਰੇ ਸਾਰੇ ਯੰਗ ਬਲੱਡ ਹੈ, ਇਹ ਸਾਰੇ ਇਹ
ਇਹ ਜੰਗ ਮੈਨ
ਹੋਰ ਭਾਈ।
ਦਾੜੀ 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 ਚਿੱਟੀ ਹੋ ਗਈ, ਗੱਲ ਵੱਖਰੀ ਹੈ ਕਿ ਸਾਰੇ ਯੰਗ ਹੀ ਹੈ।
ਸਾਡੇ ਪਰਿਵਾਰ ਹੈ ਸਾਰੇ। ਉਮਰ ਉਮਰ ਦੇ ਹਿਸਾਬ ਨਾਲ
ਬਾਬਾ ਜੀ, ਵੋਟ ਪਾਉਣ ਆਏ, ਮੁੱਦੇ ਮੁੱਦੇ ਕੀ ਨੇ ਜ਼ਿਹਨ ਦੇ ਵਿੱਚ?
ਅੱਛੀ ਪਾਰਟੀ ਨੂੰ ਪਾਉਣਾ ਚਾਹੀਦਾ ਜਿਹੜਾ ਸਾਡੇ ਕੰਮ ਕਰ ਸਕੇ ਅਤੇ ਲੋਕਾਂ ਨੂੰ ਖੁਸ਼ ਰੱਖੇ। ਉਸ
ਅੱਛਾ, ਵੋਟ ਪਾਉਣ ਲੱਗੇ ਤੁਸੀਂ ਕੈਂਡੀਡੇਟ ਦੇਖਦੇ ਹੋ ਜਾਂ ਫਿਰ ਪਾਰਟੀ ਦੇਖਦੇ ਹੋ?
ਨਹੀਂ, ਮੈਂ ਕੈਂਡੀਡੇਟ ਦੇਖਿਆ,
ਤੁਸੀਂ ਕੈਂਡੀਡੇਟ ਦੇਖਦੇ ਹੋ। ਹੂੰ ਜਲੰਧਰ
ਪਰ ਇਸ ਵੇਲੇ ਪਾਰਟੀ ਨੇ ਵੀ ਕੰਮ ਕੀਤਾ, ਕਿਉਂਕਿ ਪਾਰਟੀ ਜਿਹੜੀ ਇਹ ਚੱਲ ਰਹੀ ਹੈ ਇਹਨਾਂ ਦੀ ਵੀ ਉਹ ਇਸ ਕਿਉਂਕਿ ਉਹਨੇ ਕੰਮ ਕੀਤੇ ਹੈ, ਭਗਵੰਤ ਮਾਨ ਜੀ ਨੇ ਬਹੁਤ ਕੰਮ ਕੀਤੇ ਨੇ ਅਤੇ ਅਸੀਂ ਉਹਦੇ ਨਾਲ ਵੀ ਹਾਂ।
ਰੂਲਿੰਗ ਪਾਰਟੀ ਉਹੀ ਹੈ ਇਸ ਟਾਈਮ, ਬੰਦਾ ਤੇ ਉਹੀ ਇੱਕੋ ਸਿੰਗਲ ਸੀ।
ਜਿਹੜੇ ਉਹਨਾਂ ਦੇ ਮੈਂਬਰ ਆਏ ਨੇ ਉਹ ਵੀ ਬਹੁਤ ਅੱਛੇ ਨੇ ਸਾਡੇ ਕੋਲ।
ਤੁਸੀਂ ਕਿੰਨੇ ਸਮੇਂ ਤੋਂ ਜਲੰਧਰ ਰਹਿ ਰਹੇ ਹੋ?
ਮੈਂ ਸੰਨ ਤਿਹੱਤਰ ਤੋਂ ਇੱਥੇ ਜੀ, ਸੈਵਨਟੀ ਥ੍ਰੀ ਤੋਂ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਜਲੰਧਰ ਦੇ ਵਿੱਚ ਰਹਿੰਦੇ ਆ। ਹੁਣ ਤੱਕ ਕਿਹੜੇ ਮੁੱਦੇ ਨੇ ਤੁਹਾਨੂੰ ਲੱਗਦਾ ਕਿ ਜਿਹੜੇ ਹੱਲ ਹੋ ਗਏ ਨੇ, ਜਿਹੜੇ ਹੁਣ ਹੱਲ ਹੋਣ ਵਾਲੇ ਪੈਂਡਿੰਗ ਪਏ ਨੇ ਜਲੰਧਰ ਵੈਸਟ ਦੇ ਲਈ?
ਕੰਮ ਤੇ ਪੈਂਡਿੰਗ ਰਹਿੰਦੇ, ਕਦੇ ਪੂਰੇ ਨਹੀਂ ਹੁੰਦੇ, ਚਾਹੇ ਜਿੰਨਾ ਮਰਜ਼ੀ ਕਰ ਲੈਣ। ਪਰ ਚਲੋ ਫਿਰ ਵੀ ਨਹੀਂ, ਕਿਸੇ ਵੇਲੇ ਅਸੀਂ ਕਾਂਗਰਸ ਕੋਲੋਂ ਵੀ ਕਰਾਏ ਸੀ, ਪਰ ਲੇਕਿਨ ਇਸ ਵੇਲੇ ਅਸੀਂ ਇਹਨਾਂ ਕੋਲੋਂ ਉਮੀਦ ਕਰ ਰਹੇ ਕਿ ਇਹੀ ਕਰਨਗੇ। ਉਹਨਾਂ ਕਾਂਗਰਸ ਨੇ ਸਾਨੂੰ ਨਹੀਂ ਪਤਾ ਨਹੀਂ ਸਵਾਰਨਾ,
ਰੂਲਿੰਗ ਪਾਰਟੀ ਤੋਂ ਉਮੀਦ ਹੈ। ਤਾਂ ਬਾਈ ਜੀ, ਤੁਹਾਨੂੰ ਕੀ ਲੱਗਦਾ ਕੀ ਇਹ ਮੁੱਦੇ ਹੁੰਦੇ ਨੇ ਜਦੋਂ ਕੋਈ ਵੋਟਰ ਵੋਟ ਪਾਉਣ ਆਉਂਦਾ, ਉਹਦੇ ਜ਼ਿਹਨ ਦੇ ਵਿੱਚ ਮੁੱਦੇ ਕੀ ਹੁੰਦੇ ਨੇ, ਕੀ ਸੋਚ ਕੇ ਵੋਟ ਪਾਈਏ?
ਦੇਖੋ, ਮੁੱਦੇ ਤੇ ਜਿਹੜੇ ਮੇਨ ਹੈਗੇ ਆ ਨਾ ਪੂਰੇ ਇੰਡੀਆ ਦੇ ਉਹੀ ਹੈ ਵੀ ਬੇਰੁਜ਼ਗਾਰੀ ਘਟਣੀ ਚਾਹੀਦੀ ਹੈ, ਠੀਕ ਹੈ ਕਿ ਨਹੀਂ? ਅਤੇ ਹੋਰ ਮੁੱਦੇ ਦੇਖੋ ਜੀ ਜਿਹੜੇ ਹੈਗੇ ਆ ਆਪਣਾ ਸਾਫ ਸਫਾਈ, ਇਹ ਚੀਜ਼ਾਂ ਸਾਰੀਆਂ ਨਾਲ ਹੈਗੀਆਂ।
ਤੁਹਾਨੂੰ ਕੀ ਲੱਗਦਾ ਵੀ ਕਿਹੜੇ ਮੁੱਦਿਆਂ ਨੂੰ ਦੇਖ ਕੇ ਇੱਕ ਵੋਟਰ ਹੈ ਜਿਹੜਾ ਕਿ ਉਹ ਵੋਟ ਪਾਉਣ ਘਰੋਂ ਨਿਕਲਦਾ ਹੈ?
ਦੇਖੋ ਜੀ, ਮੁੱਦੇ ਉਹ ਹੀ ਹੁੰਦੇ ਆ ਜਿਹੜੇ ਮਤਲਬ ਕਹਿਣ ਦਾ ਵੀ ਵੋਟਰ ਇਹ ਸੋਚ ਕੇ ਵੋਟ ਪਾਉਂਦਾ ਵੀ ਜਿਹੜਾ ਕੈਂਡੀਡੇਟ ਅਸੀਂ ਚੁਣੀਏ ਉਹ ਅੱਛੇ ਕੰਮ ਕਰੇ, ਸਾਡੇ ਹਿੱਤ ਦੇ ਵਿੱਚ ਕੰਮ ਕਰੇ, ਜਿਹੜੇ ਵੀ ਸਾਡੀਆਂ ਲੋੜਾਂ ਪੂਰੀਆਂ ਕਰੇ, ਜਿੱਦਾਂ ਮੈਡੀਕਲ ਆ, ਸਿੱਖਿਆ ਆ, ਇੱਦਾਂ ਦੇ ਮੁੱਦੇ ਜੋ ਹੈਗੇ ਆ ਇਹ ਮੇਨ ਹੈਗੇ ਆ।
ਅੱਛਾ, ਇਸ ਵਾਰ ਜਲੰਧਰ ਵੈਸਟ ਦੇ ਲੋਕਾਂ ਦੇ ਵਿੱਚ ਕਸ਼ਮਕਸ਼ ਬੜੀ ਹੈ, ਕਹਿੰਦੇ ਥੋੜ੍ਹੇ ਸਮੇਂ ਬਾਅਦ ਹੀ ਵੋਟਾਂ ਆ ਜਾਂਦੀਆਂ ਨੇ।
ਬਾਕੀ ਨਸ਼ਿਆਂ ਬਾਰੇ।
ਪਹਿਲਾਂ ਬਾਈ ਇਲੈਕਸ਼ਨ ਆਈਆਂ ਲੋਕ ਸਭਾ ਦੀਆਂ, ਫਿਰ ਆਮ ਇਲੈਕਸ਼ਨ ਆ ਗਏ। ਹਾਲੇ ਲੋਕਾਂ ਦੇ ਉਂਗਲਾਂ ਤੇ ਸ਼ਾਹੀ ਨਹੀਂ ਸ਼ਾਹੀ ਨਹੀਂ ਮਿਟੀ ਸੀ ਕਿ ਇੱਕ ਇਲੈਕਸ਼ਨ ਹੋਰ ਆ ਗਏ ਚਾਲੀ ਦਿਨਾਂ ਬਾਅਦ।
ਅੱਗੋਂ ਅੱਗੋਂ ਐਮ ਸੀ ਦੀ ਵੀ ਆ ਰਹੀਆਂ ਇਹਦੇ।
ਬਸ ਇਹੀ ਹੈਗਾ ਜੀ।
ਨਹੀਂ ਨਹੀਂ, ਇਹ ਚੀਜ਼ ਗਲਤ ਹੈ। ਦੇਖੋ, ਮੈਂ ਕਹਿੰਦਾ ਵੀ ਜੇ ਇਹਨਾਂ ਨੂੰ ਚਾਹੀਦਾ ਵੀ ਇਹ 'ਤੇ ਲਾਉਣਾ ਚਾਹੀਦਾ ਸਟ੍ਰਿਕਟਲੀ ਵੀ ਜਿਹੜੇ ਬੰਦੇ ਇੱਧਰ ਉੱਧਰ ਦੌੜਦੇ ਨਾ, ਇਹ ਹੁਣ ਇੰਨਾ ਖਰਚਾ ਹੋ ਗਿਆ, ਇੰਨਾ ਨੁਕਸਾਨ ਹੋਇਆ, ਪਬਲਿਕ ਦਾ ਹੀ ਹੋਇਆ,
ਚਾਹੇ ਪਬਲਿਕ ਦਾ ਕੰਮ।
ਪਬਲਿਕ ਤੇ ਬੋਝ ਤਾਂ ਪੈ ਰਿਹਾ ਨਾ।
ਬੋਝ ਪੈ ਰਿਹਾ, ਬਿਲਕੁਲ ਪੈ ਰਿਹਾ ਪਬਲਿਕ ਦੇ ਬੋਝ। ਇਹਨਾਂ ਨੂੰ ਇੱਦਾਂ ਜੰਪ ਲਾ ਲਿਆ ਨੂੰ ਬਾਹਰ ਜਾਂ ਤੇ ਬਾਹਰ ਹੀ ਕੱਢਣਾ ਚਾਹੀਦਾ, ਉਹਨਾਂ ਦੁਬਾਰਾ ਨਹੀਂ ਖੜ੍ਹੇ ਹੋਣਾ ਚਾਹੀਦਾ, ਇਸ ਤਰ੍ਹਾਂ ਰੋਕਣਾ ਚਾਹੀਦਾ।
ਇੱਧਰੋਂ ਡੰਪ ਮਾਰ ਕੇ ਉੱਧਰ ਚੱਲ ਗਿਆ, ਉੱਧਰ ਫਿਰ ਦੁਬਾਰਾ ਜਾ ਕੇ ਖੜੇ ਹੋ ਗਿਆ, ਉਹਦਾ ਕੀ ਫਾਇਦਾ ਹੋਇਆ ਦੱਸੋ? ਪਬਲਿਕ ਉੱਤੇ ਵਜਨ
ਪਾਰਟੀਆਂ ਉਹੀ ਨੇ, ਇਸ ਵਾਰੀ ਬੰਦੇ ਚੇਂਜ ਹੋ ਗਏ। ਪਹਿਲਾਂ ਮਹਿੰਦਰ ਭਗਤ ਭਾਜਪਾ 'ਚ ਸੀਗੇ, ਉਹ ਆਪ 'ਚ ਆ ਗਏ। ਆਪ ਵਾਲੇ ਸ਼ੀਤਲ ਅੰਗੁਰਾਲ ਭਾਜਪਾ 'ਚ ਚਲ ਗਏ।
ਲੇਕਿਨ ਇਹ ਤੇ candidate M A M L A ਬਣਿਆ ਹੀ ਹੋਇਆ ਸੀ, ਇਹਨੂੰ ਇੰਨੀ ਦੇਰ ਕਾਹਦੀ ਕਾਹਲੀ ਪਈ ਸੀ ਵੀ ਉੱਧਰ ਦੌੜ ਜਾਵੇ?
ਲੋਕਾਂ ਤੇ
ਠੀਕ ਹੈ ਕਿ ਨਹੀਂ? ਇਹ ਲੋਕਾਂ ਤੇ ਬਿਨਾਂ ਨਜਾਇਜ਼ ਉਹਨੇ ਪਾਇਆ, ਪਾਰਟੀਆਂ ਅਲੱਗ ਅਲੱਗ ਚੀਜ਼ ਹੈਗੀ ਹੈ। ਇਹ ਜਿਹੜਾ ਵਜਨ ਸਾਰਾ ਸ਼ੀਤਲ ਅੰਗੁਰਾਲ ਨੇ ਪਾਇਆ ਸਾਰਿਆਂ ਉੱਤੇ।
ਤਾਂ ਬਿਲਕੁਲ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਹੈ ਵੋਟਰਾਂ ਦੇ ਵਿੱਚ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਵੋਟਰਾਂ ਨੂੰ ਖਿੱਚ ਦਾ ਕੇਂਦਰ ਜਿਹੜਾ ਕਿ ਬਣਿਆ, ਸੈਲਫੀ ਪੁਆਇੰਟ ਹੈ, ਬੂਥਾਂ ਦੇ ਉੱਤੇ ਬਣਾਏ ਗਏ ਨੇ। ਤਿੰਨ ਗੁਣਾ ਮੁਕਾਬਲਾ ਜਿਹੜਾ ਕਿ ਜਲੰਧਰ ਵੈਸਟ ਦੀ ਸੀਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ruling party Aam Aadmi party, Congress ਅਤੇ ਭਾਜਪਾ ਦੇ ਵਿੱਚ। ਹਾਲਾਂਕਿ ਇਲਜ਼ਾਮ ਲਗਾਏ ਜਾ ਰਹੇ ਨੇ ਇੱਕ ਦੂਜੇ ਦੇ ਉੱਤੇ, ਕਿਹਾ ਜਾ ਰਿਹਾ ਕਿ ਧੱਕੇਸ਼ਾਹੀ ਵੀ ਕੀਤੀ ਜਾ ਰਹੀ ਹੈ, ਪਰ ਮੌਕੇ ਤੇ ਜਵਾਨ ਵੀ ਤਾਇਨਾਤ ਕੀਤੇ ਗਏ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਤ- ਤਾਇਨਾਤ ਕੀਤੇ ਗਏ ਨੇ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਅਮਨ ਕਾਨੂੰਨ ਦੇ ਨਾਲ VOTING ਪ੍ਰਕਿਰਿਆ ਪੂਰੀ ਕੀਤੀ ਜਾਵੇ। ਤਾਂ ਵੋਟਰਾਂ ਨੂੰ ਖਿੱਚ ਦਾ ਕੇਂਦਰ ਬਣਨ ਦੇ ਬ- ਬਣਾ ਰਹੇ ਨੇ। ਕਿਤੇ ਗ੍ਰੀਨ ਬੂਥ ਬਣਾਏ ਗਏ ਨੇ, ਕਿਤੇ ਪਿੰਕ ਬੂਥ ਬਣਾਏ ਗਏ ਨੇ, ਤਾਂ ਇੱਥੇ ਵੀ ਜਿਹੜੇ ਕਿ ਬੂਥ ਨੇ ਉਹ ਬਣਾਏ ਗਏ ਨੇ, ਸਜਾਵਟ ਕੀਤੀ ਗਈ ਹੈ, ਸੈਲਫੀ ਪੁਆਇੰਟ ਬਣਾਇਆ ਗਿਆ ਔਰ ਨਾਲ ਦੀ ਨਾਲ ਵੀਲ ਚੇਅਰ ਦਾ ਵੀ ਜਿਹੜਾ ਕਿ ਇੰਤਜ਼ਾਮ ਉਹ ਕੀਤਾ ਗਿਆ। ਤਾਂ ਗਰਮੀ ਨੂੰ ਦੇਖਦੇ ਹੋਇਆ ਪਾਣੀ ਅਤੇ ਸ਼ਰਬਤ ਦਾ ਇੰਤਜ਼ਾਮ ਵੀ ਹੈ ਉਹ ਇੱਥੇ ਬੂਥ ਦੇ ਵੱਲੋਂ ਕੀਤਾ ਗਿਆ। ਇੱਕ ਮਾਤਾ ਜੀ ਆਏ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ, ਵੋਟ ਪਾਉਣ ਆਏ ਹੋ, ਕਿਹੜੇ ਮੁੱਦੇ ਨੇ ਜ਼ਿਹਨ ਦੇ ਵਿੱਚ?
ਕੋਈ ਨਹੀਂ, ਕਹਿੰਦੇ ਰਾਸ਼ਨ ਸਸਤਾ ਹੋਣਾ ਚਾਹੀਦਾ ਹੈ ਨਾ।
ਠੀਕ ਹੈ।
ਬਾਕੀ ਵੋਟ ਕੋਈ ਜਿੱਤੇ, ਜਿਹੜਾ ਵੀ ਜਿੱਤੇ, ਰਾਸ਼ਨ ਸਸਤਾ ਹੋਣਾ।
ਮਹਿੰਗਾਈ ਘਟਣੀ ਚਾਹੀਦੀ ਹੈ।
ਹਾਂ।
ਮਹਿੰਗਾਈ ਅਹਿਮ ਮੁੱਦਾ ਹੈ।
ਹਾਂ ਬਸ, ਹੋਰ ਕਿਆ, ਹੋਰ ਕੁਛ ਨਹੀਂ।
ਵੋਟ ਪਾਉਂਦੇ ਹੋ ਜੀ ਹਰ ਵਾਰ?
ਹਰ ਵਾਰੀ ਪਾਉਂਦੇ ਆ।
ਇਸ ਵਾਰ ਅਸੀਂ ਦੇਖ ਰਹੇ ਹਾਂ ਲੋਕ ਘਰਾਂ ਚੋਂ ਬਹੁਤ ਘੱਟ ਨਿਕਲ ਰਹੇ ਨੇ, ਬਜ਼ੁਰਗ ਤਾਂ ਜ਼ਰੂਰ ਨਜ਼ਰ ਆ ਰਹੇ ਨੇ, ਨੌਜਵਾਨ ਨਹੀਂ ਨਜ਼ਰ ਆ ਰਹੇ।
ਹੁਣ ਦੱਸਾਂ, ਘਰ ਕਹਿੰਦੇ ਆ ਇਹ ਤੂੰ ਵੋਟ ਨਹੀਂ ਪਾਣੀ। ਮੈਂ ਕਿਹਾ ਕਾਹਦੇ ਲਈ, ਕਿਉਂ ਪਾਣੀ, ਕਿਉਂ? ਰਾਸ਼ਨ ਤਾਂ ਸਸਤਾ ਕਰਦੇ ਨਹੀਂ ਤੇ ਮੋਦੀ ਤੇ ਗਲਤ ਹੈ। ਫਿਰ ਮੈਂ ਕਿਹਾ ਚੱਲ ਬੈਂਕ ਵੀ ਜਾ ਆਉਂਦੇ ਆ, ਤੇ ਵੀਹ ਰੁਪਏ ਦਿੱਤੇ, ਉੱਥੇ ਬੈਂਕ ਗਈ ਤੇ ਬੈਂਕ ਬੰਦ।
ਬੈਂਕ ਬੰਦ।
ਮੈਂ ਕਿਹਾ ਚੱਲ ਵੋਟ ਪਾ ਜਾਂਦੇ ਹਾਂ।
ਵੀਹ ਰੁਪਏ ਤਾਂ ਲਗਾਈ ਨੇ, ਹੁਣ ਬੈਂਕ ਦਾ ਬੰਦ, ਵੋਟ ਪਾ ਦਈਏ।
ਤੇ ਮੇਰੀ ਵੋਟ ਦੀ ਕੀਮਤ ਹੈ ਨਾ ਕਿੰਨੀ, ਪੰਜਾਹ ਲੱਖ ਜਾਂ ਲੱਖ ਵੇ ਹੈ ਨਾ, ਤੇ ਮੈਨੂੰ ਵੀਹ ਰੁਪਏ ਤੇ ਦਿਓ ਮੋਦੀ ਸ਼ਾਹ।
ਸਹੂਲਤ ਕੋਈ ਸਹੂਲਤ ਨਹੀਂ ਕੋਈ ਦਿੱਤੀ ਜਾ ਰਹੀ ਪ੍ਰਸ਼ਾਸਨ ਦੇ ਵੱਲੋਂ ਜਾਂ ਕੈਂਡੀਡੇਟਾਂ ਦੇ ਵੱਲੋਂ? ਅੱਗੇ ਦੇਖਣ ਨੂੰ ਮਿਲਦਾ ਸੀ ਆਟੋ ਆਟੋ ਲੱਗੇ
ਬੁਰਾ ਹੀ ਹਾਲ ਹੈ ਕਿ ਖੱਡੇ ਹੀ ਖੱਡੇ ਨੇ, ਮੋਦੀ ਗਲਤ ਹੈ, ਬਸ ਗੱਲ ਖਤਮ।
ਤਾਂ ਬਿਲਕੁਲ ਮਾਤਾ ਜੀ ਕਿਤੇ ਨਾ ਕਿਤੇ ਆਪਣਾ ਗੁੱਸਾ ਕੱਢਦੇ ਹੋਏ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਮਹਿੰਗਾਈ ਬਹੁਤ ਹੈ, ਮਹਿੰਗਾਈ ਦਾ ਅਹਿਮ ਮੁੱਦਾ ਹੈ, ਮਹਿੰਗਾਈ ਘਟਣੀ ਚਾਹੀਦੀ ਹੈ। ਘਰੋਂ ਨਿਕਲੇ ਸੀਗੇ, ਕਹਿ ਰਹੇ ਸੀਗੇ, ਕਹਿੰਦੇ ਵੀਹ ਰੁਪਏ ਖਰਚ ਕੇ ਮੈਂ ਘਰੋਂ ਨਿਕਲੀ ਆ, ਤਾਂ ਮੈਂ ਸੋਚਿਆ ਸੀ ਬੈਂਕ ਜਾਣਾ ਵਾ, ਪਰ ਬੈਂਕ ਦਾ ਬੰਦ ਨਿਕਲਿਆ, ਪਰ ਮੈਂ ਵੋਟ ਪਾਉਣ ਜ਼ਰੂਰ ਇੱਥੇ ਪਹੁੰਚ ਗਈ ਹੈ। ਔਰ ਨਾਲ ਦੀ ਨਾਲ ਕਹਿੰਦੇ ਆਏ ਨੇ ਮੁੱਲ ਵੀ ਜਿਹੜਾ ਕਿ ਵੋਟਰਾਂ ਨੂੰ ਮਿਲਣਾ ਚਾਹੀਦਾ, ਲੋਕ ਜਿਹੜੇ ਖੱਜਲ ਖੁਆਰ ਹੁੰਦੇ ਨੇ। ਬਾਬਾ ਜੀ ਮੌਜੂਦ ਨੇ। ਬਾਬਾ ਜੀ, ਅ, ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ
ਕਹਿਣਾ ਗੁਣਾ ਕੀ ਆ, ਬਸ ਜੋ ਕੁਝ ਅੱਗੇ ਹੁੰਦਾ ਉਹ ਕੁਝ ਹੋਈ ਹੋਣਾ, ਵੋਟਾਂ ਪਾਉਣੀ ਪਾ ਆ ਬਸ ਹੋਰ।
ਮੁੱਦੇ ਕੀ ਹੁੰਦੇ ਨੇ ਜ਼ਿਹਨ ਦੇ ਵਿੱਚ ਤੁਸੀਂ ਵੋਟ ਪਾਉਂਦੇ ਹੋ, ਉਮੀਦਾਂ ਕੀ ਹੁੰਦੀਆਂ ਕੈਂਡੀਡੇਟ ਤੋਂ?
ਯਾਰ ਇਹੋ ਹੀ ਹੁੰਦਾ ਵੀ ਕੱਲ੍ਹ ਨੂੰ ਕੋਈ ਕੰਮ ਸਵਾਰਨ, ਬਸ ਸਵਾਰਦਾ ਕੋਈ ਨਹੀਂ, ਆਪਣੀਆਂ ਕੁਰਸੀਆਂ ਢਿੱਡ ਭਰ ਕੇ ਪਾਸੇ, ਹੋਰ ਕੁਝ ਨਹੀਂ।
ਖੱਜਲ ਖੁਆਰੀ ਹੋ ਰਹੀ ਹੈ ਵੋਟਰਾਂ ਦੀ?
ਕੁਛ ਨਹੀਂ ਹੈਗਾ, ਕੁਛ ਨਹੀਂ ਹੋਣਾ ਸਸਤਾ।
ਵੋਟਰਾਂ ਦੀ ਖੱਜਲ ਖੁਆਰੀ ਹੋ ਰਹੀ ਹੈ, ਥੋੜੀ ਦੇਰ ਬਾਅਦ ਵੋਟਾਂ ਆ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਕਹੋ ਕਰੋ ਕਰੋ ਰਾਸ਼ਨ ਸਸਤਾ, ਹਾਂ, ਨਾ ਮਿਲੇ ਸਾਡਾ ਕਹਿਣਾ ਫਰਜ਼ ਆ।
ਕੁਛ ਨਹੀਂ ਮਿਲਣਾ ਮਾਤਾ, ਸਭ ਕੁਝ ਇੱਦਾਂ ਹੀ ਰਹਿਣਾ, ਇੱਦਾਂ ਹੀ ਰਹਿਣਾ ਤੁਹਾਨੂੰ।
ਤਾਂ ਬਿਲਕੁਲ ਮਾਤਾ ਜੀ ਦਾ ਇੱਕੋ ਹੀ ਕਹਿਣਾ ਹੈ ਕਿ ਰਾਸ਼ਨ ਹੈ ਉਹ ਸਸਤਾ ਹੋਣਾ ਚਾਹੀਦਾ, ਮਹਿੰਗਾਈ ਹੈ ਉਹ ਜ਼ਰੂਰ ਘਟਣੀ ਚਾਹੀਦੀ ਹੈ। ਔਰ ਜੇਕਰ VOTING percentage ਦੀ ਗੱਲ ਕਰੀਏ ਤਾਂ ਗਿਆਰਾਂ ਵਜੇ ਤੱਕ ਤੇਈ ਪੁਆਇੰਟ ਚਾਰ ਪਰਸੈਂਟ ਵੋਟ ਹੈ ਪੋਲਿੰਗ ਹੋ ਚੁੱਕੀ ਹੋਈ ਹੈ। ਤਾਂ ਹਾਲਾਂਕਿ ਲੋਕ ਬਹੁਤ ਘੱਟ ਘਰੋਂ ਨਿਕਲ ਰਹੇ ਨੇ, ਨੌਜਵਾਨ ਬਹੁਤ ਘੱਟ ਘਰੋਂ ਨਿਕਲ ਰਹੇ ਨੇ, ਤਾਂ ਤਿੰਨ ਗੁਣਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਨੇ ਮ- ਮਹਿੰਦਰ ਭਗਤ ਤੇ ਆਪਣਾ ਵਿਸ਼ਵਾਸ ਜਤਾਇਆ, ਉਹਨਾਂ ਨੂੰ ਉਮੀਦਵਾਰ ਇੱਥੋਂ ਦੀ ਐਲਾਨਿਆ, ਚੋਣ ਲੜ ਰਹੇ ਨੇ। ਤਾਂ ਕੌਂ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਸ਼ੀਤਲ ਅੰਗੁਰਾਲ ਨੇ ਜਿਹੜੇ ਕਿ ਉਹ ਚੋਣ ਮੈਦਾਨ ਦੇ ਵਿੱਚ ਨੇ, ਤਾਂ ਕਾਂਗਰਸ ਤੋਂ ਬੀਬੀ ਸੁਰਜੀਤ ਕੌਰ ਨੇ, ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਮੁਕਾਬਲਾ ਤਿੰਨ ਗੁਣਾ ਦੇਖਣ ਨੂੰ ਮਿਲ ਰਿਹਾ ਹੈ। ਅੱਜ ਦਾ ਦਿਨ ਅਹਿਮ ਹੈ ਜਲੰਧਰ ਵੈਸਟ ਦੇ ਲਈ। ਅੱਜ ਦੇ ਦਿਨ ਲੋਕਾਂ ਨੇ ਤੈਅ ਕਰਨਾ ਆਪਣਾ ਮਤ ਦਾ ਦਾਨ ਉਹ ਕਰਨਾ। ਤਾਂ ਤੇਰਾਂ ਜੁਲਾਈ ਨੂੰ ਈ ਵੀ ਐਮ ਖੁੱਲਣਗੀਆਂ ਤਾਂ ਪਤਾ ਲੱਗਿਆ ਕਿਹਦੀ ਕਿਸਮਤ ਚਮਕਦੀ ਹੈ, ਜਲੰਧਰ ਵੈਸਟ ਦੇ ਜਿਹੜੇ ਲੋਕ ਨੇ ਉਹ ਕਿਹਦੇ ਉੱਤੇ ਆਪਣਾ ਭਰੋਸਾ ਜਤਾਉਂਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।